ਬਹੁਤ ਸਾਰੇ ਜਿਹੜੇ ਮਤੇ ਆ, ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ ਤੇਰਾਂ ਬਾਰਾਂ ਬਾਈ ਨੂੰ ਮਤਾ ਨੰਬਰ ਛੇ ਸੌ ਇਕਵੰਜਾ ਰਾਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉੱਤੇ ਮੁਕੰਮਲ ਰੋਕ ਲਾਈ ਜਾਂਦੀ ਆ। ਉੱਨੀ ਸੌ ਚੌਂਤੀ ਦੇ ਵਿੱਚ shiromani ਕਮੇਟੀ ਵੱਲੋਂ ਮਤਾ ਪਾਸ ਕੀਤਾ ਗਿਆ ਸੀ, ਗੁਰੂ ਸਾਹਿਬਾਨ, ਸਿੱਖ ਸ਼ਹੀਦਾਂ ਆਦਿ ਮਹਾਂਪੁਰਖਾਂ, ਇਤਿਹਾਸਕ ਸਾਖੀਆਂ ਦੇ ਸੀਨ ਅਤੇ ਸਿੱਖ ਸੰਸਕਾਰਾਂ ਦੀਆਂ ਨਕਲਾਂ ਫਿਲਮਾਂ ਬਣਾਉਣੀਆਂ ਸਿੱਖੀ ਅਸੂਲਾਂ ਦੇ ਵਿਰੁੱਧ ਆ। ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ, ਪਿੱਛੇ ਨਹੀਂ ਜਾ ਆਇਆ ਜਾ ਸਕਦਾ।
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਵੇਂ ਬਣੇ ਕਾਰਜਕਾਰੀ jathedar ਗਿਆਨੀ ਕੁਲਦੀਪ ਸਿੰਘ ਨੇ ਹਾਲੇ ਕੁਝ ਦਿਨ ਪਹਿਲਾਂ ਹੀ ਅਕਸ਼ੇ ਕੁਮਾਰ ਦੀ ਨਵੀਂ ਆਈ ਫਿਲਮ ਕੇਸਰੀ ਦੋ ਤੋਂ ਬਾਅਦ ਆਹ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਸੀ। ਇਸ ਵਿੱਚ ਉਹਨਾਂ ਪੁਰਾਣੇ ਹੁਕਮਨਾਮਿਆਂ ਦਾ ਜ਼ਿਕਰ ਕਰਦਿਆਂ ਇੱਕ ਵਾਰ ਫੇਰ ਸਾਫ਼ ਕਰ ਦਿੱਤਾ ਸੀ ਕਿ ਸਿੱਖ ਗੁਰੂਆਂ ਨੂੰ ਸਕਰੀਨ ਉੱਤੇ ਇਉਂ ਨਹੀਂ ਦਿਖਾਇਆ ਜਾ ਸਕਦਾ, ਨਾ ਹੀ ਕੋਈ ਇਨਸਾਨ ਇਹ ਕਿਰਦਾਰ ਨਿਭਾ ਸਕਦਾ ਹੈ। ਪਰ ਅਠਾਈ ਮਿਲੀਅਨ ਤੋਂ ਵਧੇਰੇ ਸਬਸਕ੍ਰਾਈਬਰ ਵਾਲੇ ਨਾਮੀ ਯੂਟਿਊਬਰ dhruv rathee ਨੇ ਨਾ ਕੇਵਲ ਸਿੱਖ ਗੁਰੂਆਂ ਨੂੰ ਏ ਆਈ ਦੀ ਮਦਦ ਨਾਲ ਵੀਡੀਓ ਬਣਾ ਕੇ ਦਿਖਾਇਆ, ਸਗੋਂ ਉਸ ਉੱਤੇ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਵੀ ਦੋਸ਼ ਲੱਗੇ ਨੇ। ਪਹਿਲਾਂ ਵੀ ਕਈ ਵਾਰ ਆਪਣੀਆਂ ਵੀਡੀਓਜ਼ ਕਰਕੇ ਵਿਵਾਦਾਂ ਵਿੱਚ ਰਹਿਣ ਵਾਲੇ ਇਸ ਯੂਟਿਊਬਰ ਦਾ ਪੰਗਾ ਹੁਣ ਸਿੱਖਾਂ ਨਾਲ ਪੈ ਗਿਆ। shiromani gurdwara ਪ੍ਰਬੰਧਕ ਕਮੇਟੀ ਨੇ ਵੀ dhruv rathee ਦੀ ਨਵੀਂ ਵੀਡੀਓ ਦਾ ਸਖਤ ਨੋਟਿਸ ਲਿਆ। ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਤਾਂ ਇਸ ਮੁੱਦੇ ਉੱਤੇ ਕਾਫੀ ਤੱਤੇ ਹੋਏ ਫਿਰਦੇ ਨੇ। ਪਹਿਲੀ ਗੱਲ ਤਾਂ ਸਿੱਖ ਗੁਰੂਆਂ ਨੂੰ ਇਉਂ ਵੀਡੀਓ ਬਣਾ ਕੇ ਦਿਖਾਉਣ ਉੱਤੇ ਪਾਬੰਦੀ ਹੈ। dhruv rathee ਨੇ ਇਸ ਦਾ ਉਲੰਘਣ ਕੀਤਾ ਹੈ। ਪਿੱਛੇ ਜਿਹੇ ਆਈਆਂ ਅਤੇ ਖੂਬ ਚੱਲੀਆਂ ਐਨੀਮੇਟਡ ਧਾਰਮਿਕ ਫਿਲਮਾਂ ਜਿਵੇਂ ਚਾਰ ਸਾਹਿਬਜ਼ਾਦੇ ਅਤੇ ਹੋਰਨਾਂ ਵਿੱਚ ਵੀ ਕਿਸੇ ਗੁਰੂ ਸਾਹਿਬਾਨ ਨੂੰ ਦਿਖਾਉਣ ਤੋਂ ਫਿਲਮਕਾਰਾਂ ਨੇ ਪਰਹੇਜ਼ ਹੀ ਕੀਤਾ ਸੀ। ਪਰ ਹੁਣ ਜ਼ਮਾਨਾ ਏ ਆਈ ਦਾ ਆ ਗਿਆ ਹੈ, ਤਾਂ ਕੀ ਇਸ ਨਾਲ ਅਜਿਹਾ ਕਰਨ ਦੀ ਖੁੱਲ੍ਹ ਮਿਲ ਗਈ ਹੈ? ਭਾਵੇਂ ਏ ਆਈ ਦੇ ਆਉਣ ਨਾਲ ਬਹੁਤ ਕੁਝ ਬਦਲਿਆ, ਪਰ ਸਿੱਖ ਧਰਮ ਦੇ ਨਿਯਮ ਨਹੀਂ ਬਦਲੇ। ਬੇਸ਼ੱਕ ਇਹ ਆਰਟੀਫਿਸ਼ੀਅਲ ਇੰਟੈਲੀਜੈਂਸੀ ਆ ਗਈ ਹੈ, ਪਰ ਸਿੱਖ ਧਰਮ ਦੇ ਅਸੂਲ ਅਤੇ ਹੁਕਮਨਾਮੇ ਅੱਜ ਵੀ ਉਵੇਂ ਹੀ ਬਰਕਰਾਰ ਨੇ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਸਿੱਖ ਗੁਰੂਆਂ ਨੂੰ ਇਸ ਤਰ੍ਹਾਂ ਦਿਖਾਉਣ ਦੀ ਖੁੱਲ੍ਹ ਨਹੀਂ, ਭਾਵੇਂ ਇਹ ਏ ਆਈ ਦੀ ਵਰਤੋਂ ਨਾਲ ਹੀ ਹੋਵੇ। ਇਹ ਹੋਣੀ ਵੀ ਨਹੀਂ ਚਾਹੀਦੀ। ਕਿਉਂ ਕੋਈ ਆਪਣੀ ਮਰਜ਼ੀ ਨਾਲ ਜਿਹੋ ਜਿਹਾ ਵੀ ਚਾਹੇ ਗੁਰੂ ਸਾਹਿਬਾਨ ਨੂੰ ਪੇਸ਼ ਕਰੇ। ਦੂਜਾ, dhruv rathee ਨੇ ਸਿੱਖ ਇਤਿਹਾਸ ਨਾਲ ਵੀ ਛੇੜਛਾੜ ਕੀਤੀ ਹੈ। ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਕੁਰਬਾਨੀ ਵਾਲੇ ਇਤਿਹਾਸ ਵਿੱਚੋਂ ਉਸਨੇ ਕਸ਼ਮੀਰੀ ਪੰਡਤਾਂ ਵਾਲਾ ਚੈਪਟਰ ਹੀ ਗਾਇਬ ਕਰ ਦਿੱਤਾ ਹੈ, ਜਿਸ ਉੱਤੇ shiromani ਕਮੇਟੀ ਨੇ ਵੀ ਇਤਰਾਜ਼ ਉਠਾਇਆ ਹੈ। ਇਸ ਤੋਂ ਇਲਾਵਾ ਕੁਝ ਹੋਰ ਇਤਰਾਜ਼ ਵੀ ਉੱਠੇ ਨੇ। ਇਹਨਾਂ ਵਿੱਚ ਇੱਕ ਬਾਬਾ ਬੰਦਾ ਸਿੰਘ ਬਹਾਦਰ ਦੇ ਕਦੇ ਸਿੱਖ ਧਰਮ ਨਾ ਅਪਣਾਉਣ ਵਾਲਾ ਮੁੱਦਾ ਵੀ ਸ਼ਾਮਲ ਹੈ। ਅਜਿਹਾ ਨਹੀਂ ਕਿ dhruv rathee ਇਸ ਤੋਂ ਅਣਜਾਣ ਹੋਵੇ। ਹੁਣ ਵਿਵਾਦ ਭਖਣ ਉੱਤੇ ਉਸਨੇ ਸਿੱਖਾਂ ਤੋਂ ਹੀ ਧਾਰਮਿਕ ਭਾਵਨਾਵਾਂ ਭਟਕਣ ਬਾਰੇ ਸਵਾਲ ਪੁੱਛਿਆ। ਇਹ ਪੁੱਛਣ ਦੱਸਣ ਵਾਲੀ ਗੱਲ ਨਹੀਂ, ਜਦੋਂ ਕਿਸੇ ਵੀ ਧਰਮ ਵਿੱਚ ਕੋਈ ਬੰਦਸ਼ ਹੈ, ਪਾਬੰਦੀ ਹੈ ਜਾਂ ਕਿਸੇ ਵੀ ਕਿਸਮ ਦੀ ਰੋਕ ਹੈ, ਤਾਂ ਉਹ ਮੁੱਦਾ ਛੇੜਨਾ ਹੀ ਕਿਉਂ?
ਜਦੋਂ ਸਿੱਖ ਧਰਮ ਇਹ ਇਜਾਜ਼ਤ ਹੀ ਨਹੀਂ ਦਿੰਦਾ ਕਿ ਦਸਾਂ ਗੁਰੂਆਂ ਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਪੇਸ਼ ਕੀਤਾ ਜਾਵੇ ਅਤੇ ਕੋਈ ਵੀ ਕਿਰਦਾਰ ਨਿਭਾਵੇ, ਤਾਂ ਇਹ ਦਿਖਾਉਣਾ ਹੀ ਕਿਉਂ? ਕਿਸੇ ਨੇ ਸਿੱਖ ਧਰਮ ਜਾਂ ਗੁਰੂਆਂ ਬਾਰੇ ਗੱਲ ਕਹਿਣੀ ਹੈ, ਕਰਨੀ ਹੈ, ਤਾਂ ਬਾਕੀ ਸਾਰੇ ਬਦਲ ਅਤੇ ਸਾਰੇ ਰਸਤੇ ਖੁੱਲ੍ਹੇ ਨੇ। ਗੱਲ ਕਹਿਣ ਦੇ ਹੋਰ ਵੀ ਤਰੀਕੇ ਨੇ, ਫਿਰ ਅਜਿਹੇ ਵਿਵਾਦ ਕਾਹਦੇ ਲਈ ਖੜ੍ਹੇ ਕਰਨੇ ਨੇ?
ਇੱਕ ਰਾਠੀ ਨਾਂ ਦਾ ਯੂਟਿਊਬਰ, ਜਿਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਅਧਿਕਾਰ ਨਹੀਂ ਕਿ ਉਹ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਤੇ ਸਿੱਖਾਂ ਦੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਆਪਣੀ ਏ ਆਈ ਰਾਹੀਂ ਪ੍ਰਮੋਸ਼ਨ ਕਰਨ ਦੀ ਗੱਲ ਕਰੇ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਦੁਨੀਆ ਦੀ ਏ ਆਈ ਨਾਲ ਸਿੱਖਾਂ ਦੇ ਇਤਿਹਾਸ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਨਹੀਂ ਹੈ। ਸਿੱਖਾਂ ਦਾ ਇਤਿਹਾਸ ਏ ਆਈ ਦੇ ਗੁਲਾਮ ਨਹੀਂ ਹੈ। ਇਹ ਬਿਲਕੁਲ ਰੱਦ ਕਰਦੇ ਹਾਂ ਇਸ ਗੱਲ ਤੋਂ। ਦੂਸਰੀ ਗੱਲ ਇਹ ਆ ਕਿ ਮੈਂ ਦੇਖ ਰਿਹਾ ਕਿ ਇੱਕ ਸਾਜ਼ਿਸ਼ ਹੋ ਰਹੀ ਆ, ਜਦੋਂ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਹੁਤ ਵੱਡੀ ਇੱਕ ਕੁਰਬਾਨੀ ਕੀਤੀ, ਜਿਸ ਕਰਕੇ ਅੱਜ ਇਹ ਹਿੰਦੁਸਤਾਨ ਆਜ਼ਾਦੀ ਦਾ ਸੁੱਖ ਵੀ ਮਾਣ ਰਿਹਾ ਤੇ ਇਸ ਦੇ ਵਿੱਚ ਵੱਡੀ ਗਿਣਤੀ ਦੇ ਲੋਕ ਜਿਹੜੇ ਬਹੁ ਗਿਣਤੀ ਲੋਕ ਆਪਣੇ ਧਰਮ ਦੇ ਪ੍ਰਤੀ ਵੀ ਸੁਰੱਖਿਅਤ ਨੇ। ਗੁਰੂ ਤੇਗ ਬਹਾਦਰ ਜੀ ਨੇ ਜਨੇਊ ਨੂੰ ਬਚਾਉਣ ਵਾਸਤੇ, ਕਸ਼ਮੀਰੀ ਪੰਡਤ ਜਦੋਂ ਆਏ ਸੀ ਤਾਂ ਜਨੇਊ ਨੂੰ ਬਚਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਕਹਿੰਦੇ ਹੁੰਦੇ ਆ ਕਹਿਣ ਤੇ ਕਿ ਇਹਨਾਂ ਦੀ ਬਾਂਹ ਕੌਣ ਫੜ ਸਕਦਾ, ਸੋ ਉਹਨਾਂ ਨੇ ਚਾਂਦਨੀ ਚੌਕ ਵਿੱਚ ਕੁਰਬਾਨੀ ਦਿੱਤੀ ਸੀ। ਸੋ ਇਤਿਹਾਸ ਵੀ ਇਸ ਦੀ ਗੱਲ ਕਰਦਾ, ਗੁਰਬਾਣੀ ਵੀ ਇਸ ਗੱਲ ਦਾ ਜ਼ਿਕਰ ਕਰਦੀ ਆ ਤੇ ਦੁਨੀਆ ਵੀ ਇਸ ਗੱਲ ਨੂੰ ਸਮਝਦੀ ਆ। ਤੇ ਮੈਨੂੰ ਲੱਗ ਰਿਹਾ ਜਿਹੜਾ ਕਿ ਹੁਣੇ ਹੁਣੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਸਿੱਖਾਂ ਵੱਲੋਂ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ, ਹੋਰ ਵੀ ਸਰਕਾਰਾਂ ਵੀ ਇਸ ਵਿੱਚ ਸ਼ਾਮਲ ਹੋ ਰਹੀਆਂ ਨੇ। ਉਸ ਸਮੇਂ ਤੇ ਇਸ ਰਾਠੀ ਯੂਟਿਊਬਰ ਵੱਲੋਂ ਉਸ ਇਤਿਹਾਸ ਨੂੰ ਵਿਗਾੜਨਾ, ਉਸ ਇਤਿਹਾਸ ਦੀ ਘਟਨਾ ਨੂੰ ਨੈਗੇਟਿਵ ਕਰਨਾ, ਉਸ ਨੂੰ ਇਤਿਹਾਸ ਦੇ ਵਿੱਚੋਂ ਚੁੱਕਣਾ ਤੇ ਇਹ ਗੱਲ ਕਰਨੀ ਜਿਹੜੀ ਆ ਬਹੁਤ ਇੱਕ ਸਾਜ਼ਿਸ਼ ਦਾ ਹਿੱਸਾ। ਅਸੀਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਕੁਝ ਐਸੇ ਲੋਕ ਤੇ ਸਰਕਾਰਾਂ ਦੀ ਸ਼ਹਿ ਤੇ ਕੁਝ ਐਸੀਆਂ ਸ਼ਕਤੀਆਂ ਦੇ ਤੌਰ ਤੇ ਇਹ ਲੋਕ ਜਿਹੜੇ ਆ ਇਸ ਤਰ੍ਹਾਂ ਦਾ ਬੇਹੂਦਾ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਰਾਠੀ ਵੱਲੋਂ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਇਸ ਕਰਕੇ ਕੀਤੀ ਗਈ ਆ ਕਿ ਉਹ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਇਸਲਾਮ ਧਰਮ ਕਬੂਲ ਕਰ ਲਓ। ਉਹਨੇ ਕਸ਼ਮੀਰੀ ਪੰਡਤਾਂ ਦਾ ਅਧਿਆਇ ਵਿੱਚੋਂ ਚੁੱਕ ਦਿੱਤਾ, ਜਿਹੜਾ ਕਿ ਇੱਕ ਸਾਜ਼ਿਸ਼ ਤਹਿਤ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਾਰੇ ਵਿੱਚ ਉਹ ਏ ਆਈ ਰਾਹੀਂ ਬਹੁਤ ਕੁਝ ਜਿਹੜਾ ਫਿਲਮਾਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਕਿ ਬਿਲਕੁਲ ਗਲਤ ਹੈ। ਸਿੱਖ ਕਿਸੇ ਤਰ੍ਹਾਂ ਹੀ ਬਰਦਾਸ਼ਤ ਨਹੀਂ ਕਰਦੇ। ਗੁਰੂ ਸਾਹਿਬ ਦੇ ਉਸ ਜੁਰਤ ਜਜ਼ਬੇ ਤੇ ਦੁਨੀਆ ਨੇ ਜਿਸ ਗੱਲ ਨੂੰ ਦੇਖਿਆ ਉਸ ਗੱਲ ਨੂੰ ਉਹ ਨੈਗੇਟਿਵ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ। ਤੇ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਜੋ ਉਹ ਕੁਝ ਲਿਖ ਰਿਹਾ, ਬਿਆਨੀ ਕਰ ਰਿਹਾ, ਕਹਿੰਦਾ ਮੈਂ ਆਪਣੇ ਇਤਿਹਾਸ ਸਰੋਤ ਦੀ ਗੱਲ ਕਰਦਾ, ਆਪਣੇ ਬਣਾਏ ਹੋਏ ਇਤਿਹਾਸਕ ਸਰੋਤਾਂ ਨਾਲ ਇਤਿਹਾਸ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ। ਕਹਿੰਦਾ ਬੰਦਾ ਸਿੰਘ ਬਹਾਦਰ ਕਦੇ ਵੀ ਉਹ ਸਿੱਖ ਨਹੀਂ ਸੀ ਬਣਿਆ। ਅਸੀਂ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ। ਸਮੁੱਚੇ ਸਿੱਖਾਂ ਨੂੰ, ਚਾਹੇ ਦੇਸ਼ ਬੈਠੇ ਨੇ ਚਾਹੇ ਵਿਦੇਸ਼ ਬੈਠੇ ਨੇ, ਇਸ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਵਾਬ ਦਈਏ, ਇਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤਾਂ ਕਿ ਕੋਈ ਗਾਹਾਂ ਤੋਂ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਨਾ ਕਰੇ। shiromani gurdwara ਪ੍ਰਬੰਧਕ ਕਮੇਟੀ ਦੇ ਜਿਹੜੀਆਂ ਸੰਸਥਾਵਾਂ ਇਸ ਨੂੰ ਮੂੰਹ ਤੋੜ ਜਵਾਬ ਦੇਣਗੀਆਂ, ਇਹਨੂੰ ਇਹ ਦੱਸ ਦੇਣਗੀਆਂ ਕਿ ਇਤਿਹਾਸ ਨੂੰ ਪ੍ਰਚਾਰਨ ਦਾ ਕਿਸ ਤਰ੍ਹਾਂ ਦਾ ਢੰਗ ਹੁੰਦਾ ਤੇ ਖਾਸ ਤੌਰ ਤੇ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਕਿਸ ਲਹਿਜੇ ਤੇ ਕਿਸ ਸਤਿਕਾਰ ਨਾਲ ਪੇਸ਼ ਆਈਦਾ। ਇਹ ਤਾਂ ਇਸ ਤਰ੍ਹਾਂ ਗੱਲ ਕਰਦਾ ਜਿਵੇਂ ਗੁਰੂ ਸਾਹਿਬਾਨ ਦੇ ਚਾਚੇ ਤਾਏ ਲੱਗਦੇ ਹੁੰਦੇ ਆ। ਗੁਰੂ ਸਾਹਿਬ ਨੇ ਸਾਨੂੰ ਬਾਕੀ ਸਭ ਧਰਮਾਂ ਦੇ ਲਈ ਸਤਿਕਾਰ ਦਿੱਤਾ, ਉਹਨਾਂ ਦੇ ਪੀਰਾਂ ਪੈਗੰਬਰਾਂ ਲਈ ਸਤਿਕਾਰ ਦਿੱਤਾ। ਇਹ ਜਿਹੜਾ ਰਾਠੀ ਆ, ਇਸ ਦੇ ਖਿਲਾਫ ਸਰਕਾਰ ਅਸੀਂ ਸਮਝਾਂਗੇ, ਜੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ, ਅਸੀਂ ਇਹ ਸਮਝਾਂਗੇ ਕਿ ਇਹ ਸਰਕਾਰ ਦਾ ਦੱਲਾ ਜਿਹੜਾ ਇਹ ਇਤਿਹਾਸ ਨੂੰ ਵਿਗਾੜ ਕੇ ਗੁਰੂ ਸਾਹਿਬਾਨ ਦੀਆਂ ਸ਼ਖਸੀਅਤਾਂ ਤੇ ਚਿੱਕੜ ਉਛਾਲੀ ਕਰਨ ਦੀ ਕੋਸ਼ਿਸ਼ ਕਰਦਾ, ਜਿਹੜੀ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰਦਾ।